ਸ਼੍ਰੀ ਭਗਵਤ ਕਥਾ ਦੇ ਮੱਦੇਨਜ਼ਰ ਅੱਜ ਕਲਸ਼ ਯਾਤਰਾ ਸੰਗਰੂਰ ਦੇ ਬਾਜ਼ਾਰਾਂ ਵਿੱਚੋਂ ਕੱਢੀ ਜਾ ਰਹੀ ਹੈ। ਉੱਥੇ ਹੀ ਅਗਰਵਾਲ ਭਾਈਚਾਰੇ ਵੱਲੋਂ, ਅਗਰਵਾਲ ਜੇਕਰ ਸਭਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਜਿੱਥੇ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ, ਉੱਥੇ ਹੀ ਖੀਰ ਦਾ, ਬਰਫੀ ਦਾ ਲੰਗਰ ਲਗਾਇਆ ਜਾ ਰਿਹਾ। ਤਸਵੀਰ ਵੀ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ, ਜਿੱਥੇ ਜੋ ਸੰਗਰੂਰ ਦੀਆਂ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਸਵੀਰ ਸੰਗਰੂਰ ਦੀ ਆ, ਜਿੱਥੇ ਇਸ ਮੌਕੇ ਦੇ ਉੱਤੇ ਵੇਖ ਸਕਦੇ ਹੋ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਵੱਲੋਂ ਭਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਅਤੇ ਇਸ ਮੌਕੇ ਸੰਗਰੂਰ ਦੇ ਬਾਜ਼ਾਰਾਂ ਦੇ ਵਿੱਚ ਦੇਖਣ ਵਾਲਾ ਬਣਦਾ ਜੋ ਸਵਾਗਤ ਕੀਤਾ ਜਾ ਰਿਹਾ, ਸਵਾਗਤ ਕੀਤਾ ਜਾ ਰਿਹਾ, ਸਵਾਗਤ ਕੀਤਾ ਜਾ ਰਿਹਾ। ਸਵਾਮੀ ਜੀ ਨੇ ਗੱਲ ਕਰ ਲੈਣੇ। ਸਵਾਮੀ ਜੀ, ਅਸੀਂ ਵੇਖਦੇ ਹਾਂ ਕਿ ਸੰਗਰੂਰ ਦੇ ਹਰ ਬਾਜ਼ਾਰ, ਹਰ ਦੁਕਾਨ ਦੇ ਉੱਤੋਂ ਫੁੱਲਾਂ ਦੀ ਵਰਖਾ ਤੇ ਸਵਾਗਤ ਕੀਤਾ ਜਾ ਰਿਹਾ।
ਇਹ ਤਾਂ ਜਦੋਂ ਪਰਮਾਤਮਾ ਦਾ ਰੰਗ ਚੜ੍ਹਦਾ ਹੈ, ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਸਭ ਲੋਕ ਪਰਮਾਤਮਾ ਦੇ ਨਾਲ ਜੁੜਨਾ ਚਾਹੁੰਦੇ ਨੇ। ਬਸ ਇਹ ਹੈ ਕਿ ਇਸ ਵਕਤ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਵੱਲੋਂ ਇਹ ਇੱਕ ਬਹੁਤ ਵੱਡਾ ਉਪਰਾਲਾ ਆਪ ਜੀ ਦੇ ਸ਼ਹਿਰ ਦੇ ਅੰਦਰ ਸ਼੍ਰੀਮਦ ਭਾਗਵਤ ਕਥਾ ਦੇ ਰੂਪ ਵਿੱਚ ਹੋਣ ਜਾ ਰਿਹਾ ਹੈ, ਜਿਹਦੇ ਨਾਲ ਲੋਕਾਂ ਨੂੰ ਭਗਤੀ ਦੇ ਨਾਲ ਜੋੜਿਆ ਜਾ ਰਿਹਾ ਹੈ, ਗਿਆਨ ਦੇ ਨਾਲ ਜੋੜਿਆ ਜਾ ਰਿਹਾ ਹੈ। ਔਰ ਇਹ ਹਰਸ਼ੋ ਉਲਾਸ ਜੋ ਆਪ ਦੇਖ ਰਹੇ ਹੋ, ਇਹ ਭਗਤੀ ਦਾ ਰੰਗ ਹੈ, ਗਿਆਨ ਦਾ ਰੰਗ ਹੈ।
ਜੀ ਬਿਲਕੁਲ, ਸਵਾਮੀ ਦਾ ਕਹਿਣਾ ਕਿ ਜੋ ਭਗਵਤ ਕਥਾ ਦਾ ਆਯੋਜਨ ਹੋਣਾ ਉਹ 5 ਦਸੰਬਰ ਤੋਂ 11 ਦਸੰਬਰ ਦੇ ਵਿਚਕਾਰ ਹੋਣਾ ਅਤੇ ਜਿਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰਧਾਨ ਜੀ ਵੇਖ ਸਕਦੇ ਹੋ ਬਰਫੀ ਦਾ ਜੋ ਲੰਗਰ ਲਗਾਇਆ ਗਿਆ, ਬਰਫੀ ਦਾ ਲੰਗਰ ਲਗਾਇਆ ਗਿਆ, ਤਾਂ ਇਸ ਦੇ ਪਿੱਛੇ ਜੋ ਕਲਸ਼ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਅਤੇ ਸੰਗਰੂਰ ਦੇ ਬਾਜ਼ਾਰਾਂ ਦੇ ਵਿੱਚ ਅਜਿਹੀ ਹੀ ਰੌਣਕਾਂ ਨਜ਼ਰ ਆਉਂਦੀਆਂ ਨੇ, ਰੌਣਕਾਂ ਨਜ਼ਰ ਆ ਰਹੀਆਂ ਨੇ। ਪ੍ਰਧਾਨ ਜੀ ਨਾਲ ਵੀ ਗੱਲ ਕਰਾਂਗੇ, ਉਹਨਾਂ ਤੋਂ ਵੀ ਪੁੱਛਾਂਗੇ। ਪ੍ਰਧਾਨ ਜੀ, ਅੱਜ ਅਗਰਵਾਲ ਸਭਾ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ ਯਾਤਰਾ ਦਾ, ਕੀ ਬੋਲਣਾ ਚਾਹੁੰਦੇ?
ਬਹੁਤ ਖੁਸ਼ੀ ਦਾ ਦਿਨ ਹੈ, ਅੱਜ ਮੰਡੀ ਦੇ ਵਿੱਚ ਸਪਤਾਹ ਹੋ ਰਿਹਾ ਹੈਗਾ, ਅਗਰਵਾਲ ਸਭਾ ਵੱਲੋਂ ਪ੍ਰਸ਼ਾਦ ਵੰਡਿਆ ਜਾ ਰਿਹਾ ਹੈਗਾ। ਅਸੀਂ ਇਸ ਗੱਲ ਤੇ ਬਹੁਤ ਖੁਸ਼ ਹਾਂ, ਸਾਰਾ ਸ਼ਹਿਰ ਇਸ ਗੱਲ ਤੇ ਅਸੀਂ ਮੁਬਾਰਕਾਂ ਦਿੰਦੇ ਹਾਂ ਸਪਤਾਹ ਕਰਨ ਵਾਲੇ ਬਹੁਤ।
ਬਿਲਕੁਲ, ਕਹਿੰਦੇ ਨੇ ਕਿ ਬੜੀ ਖੁਸ਼ੀ ਵਾਲਾ ਦਿਨ ਅੱਜ, ਖੁਸ਼ੀ ਵਾਲਾ ਦਿਨ ਹੋਵੇ ਵੀ ਕਿਉਂ ਨਾ, ਕਿਉਂ ਕਰਕੇ ਸਿੰਗਲਾ ਸਾਹਿਬ ਖੜੇ ਨੇ। ਸਿੰਗਲਾ ਸਾਹਿਬ, ਬੜੀ ਖੀਰ ਵੰਡੀ ਜਾ ਰਹੀ ਹੈ, ਬਰਫੀਆਂ ਵੰਡੀਆਂ ਨੇ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ।
ਅੱਜ ਸ਼ੋਭਾ ਯਾਤਰਾ ਨੂੰ ਲੈ ਕੇ ਅਗਰਵਾਲ ਸਭਾ ਸੰਗਰੂਰ ਦੇ ਪ੍ਰਧਾਨ ਬਦਰੀ ਜਿੰਦਲ ਜੀ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਜਿੱਥੇ ਸ਼ੋਭਾ ਯਾਤਰਾ ਦੀ ਫੁੱਲਾਂ ਨਾਲ ਵਰਖਾ ਕਰਕੇ ਸਵਾਗਤ ਕੀਤਾ ਗਿਆ ਹੈ, ਉੱਥੇ ਹੀ ਅੱਜ ਖੀਰ ਦਾ ਜਿਹੜਾ ਲੰਗਰ ਹੈ ਉਹ ਲਾਇਆ ਗਿਆ ਹੈ ਔਰ ਬਹੁਤ ਜ਼ਿਆਦਾ ਅਗਰਵਾਲ ਸਭਾ ਦੇ ਸਮੁੱਚੇ ਆਗੂਆਂ ਵੱਲੋਂ ਇਹ ਵੱਧ ਚੜ੍ਹ ਕੇ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ ਔਰ ਸ਼ੋਭਾ ਯਾਤਰਾ ਦਾ ਬਹੁਤ ਭਰਵਾਂ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈ। ਸੰਗਰੂਰ ਸ਼ਹਿਰ ਦੇ ਵਿੱਚ ਥਾਂ ਥਾਂ ਦੇ ਉੱਪਰ ਸ਼ੋਭਾ ਯਾਤਰਾ ਦੀ ਫੁੱਲਾਂ ਦੀ ਵਰਖਾ ਹੋ ਰਹੀ ਹੈ। ਵੱਖ-ਵੱਖ ਤਰ੍ਹਾਂ ਦੇ ਲੰਗਰ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਸ਼ੋਭਾ ਯਾਤਰਾ ਨੂੰ ਲੈ ਕੇ ਬਹੁਤ ਵੱਡਾ ਜਿਹੜਾ ਉਤਸ਼ਾਹ ਹੈ ਉਹ ਸਾਰੇ ਧਰਮਾਂ ਦੇ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਹੈ।
ਸਪੀਕਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਅਸੀਂ ਪਿੱਛੇ ਵੇਖਦੇ ਹਾਂ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਜੋ ਔਰਤਾਂ ਨੇ, ਮਹਿਲਾਵਾਂ ਨੇ ਕਲਸ਼ ਉੱਤੇ ਸਿਰ ਦੇ ਉੱਤੇ ਰੱਖੇ ਹੋਏ ਨੇ, ਯਾਤਰਾ ਕੱਢੀ ਜਾ ਰਹੀ ਹੈ।
ਹਾਂਜੀ, 501 ਮਹਿਲਾਵਾਂ ਨੇ ਅੱਜ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਉਹ ਆਪਣੀ ਸ਼ਮੂਲੀਅਤ ਕੀਤੀ ਹੈ ਔਰ ਵੱਡੀ ਗੱਲ ਇਹ ਹੈ ਵੀ ਸਾਰੀਆਂ ਮਹਿਲਾਵਾਂ ਨੇ ਜਿਹੜੀਆਂ ਉਹ ਕਲਸ਼ ਲੈ ਕੇ ਇਸ ਸ਼ੋਭਾ ਯਾਤਰਾ ਦੀ ਜਿਹੜੀ ਸ਼ੋਭਾ ਨੇ ਉਹ ਵਧਾ ਰਹੀਆਂ ਨੇ ਔਰ ਬਹੁਤ ਬੀਬੀਆਂ 'ਚ ਜਿਹੜਾ ਉਤਸ਼ਾਹ ਹੈ ਉਹ ਸ਼ੋਭਾ ਯਾਤਰਾ ਨੂੰ ਲੈ ਕੇ ਪਾਇਆ ਜਾ ਰਿਹਾ ਹੈ।
ਜੀ ਬਿਲਕੁਲ, 501 ਜੋ ਕਲਸ਼ ਚੱਕੇ ਹੋਏ ਨੇ ਯਾਤਰਾ ਦੇ ਜੋ ਮਹਿਲਾਵਾਂ ਨੇ, ਗੱਲ ਵੀ ਕਰ ਲੈਂਦੇ ਆ ਜੋ ਅੱਜ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਅੱਜ ਕਲਸ਼ ਯਾਤਰਾ ਕੱਢੀ ਜਾ ਰਹੀ ਹੈ ਸੰਗਰੂਰ ਦੇ ਵਿੱਚ, ਭਰਵਾਂ ਸਵਾਗਤ, ਫੁੱਲਾਂ ਦੀ ਵਰਖਾ ਕੀਤੀ ਹੈ।
ਹਾਂਜੀ, ਇਹ ਕਲਸ਼ ਯਾਤਰਾ 5 ਦਸੰਬਰ ਨੂੰ ਹੋਣ ਵਾਲੀ ਕਥਾ ਦੇ ਵਿਸ਼ੇ 'ਚ ਕੱਢੀ ਜਾ ਰਹੀ ਆ ਔਰ ਸ਼ਹਿਰ ਦੇ ਮੁੱਖ ਮਾਰਗਾਂ ਤੋਂ ਹੁੰਦੀ ਹੋਈ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਸੂਚਿਤ ਕਰ ਰਹੀ ਹੈ ਕਿ ਤੁਸੀਂ ਕਲਸ਼ ਯਾਤਰਾ ਵਿੱਚ ਜ਼ਰੂਰ ਪਹੁੰਚੋ, ਸਹਿਯੋਗ ਕਰੋ ਔਰ ਕਥਾ ਦੇ ਵਿੱਚ ਵੀ ਪਹੁੰਚ ਕੇ ਪ੍ਰਭੂ ਦੀ ਕਿਰਪਾ ਨੂੰ ਪ੍ਰਾਪਤ ਕਰੋ।
ਜੀ ਬਿਲਕੁਲ, ਤਾਂ ਕਹਿੰਦੇ ਕਿ ਜ਼ਰੂਰ ਪਹੁੰਚੋ। ਤੁਸੀਂ ਵੇਖ ਸਕਦੇ ਹੋ ਪਿੱਛੇ, ਮੇਰੇ ਸਹਿਯੋਗੀ ਨੂੰ ਆਖੂੰਗਾ ਕਿ ਤਸਵੀਰ ਜ਼ਰੂਰ ਜ਼ਰੂਰ ਸਾਂਝੀ ਕੀਤੀ ਜਾਏ ਜੋ ਕਲਸ਼ ਯਾਤਰਾ ਦਾ ਅਦਭੁਤ ਨਜ਼ਾਰਾ ਇਸ ਜਗ੍ਹਾ ਦੇ ਉੱਤੇ ਦਿਖਾਈ ਦੇ ਰਿਹਾ ਤੇ 501 ਜੋ ਮਹਿਲਾਵਾਂ ਨੇ, ਮਹਿਲਾਵਾਂ ਦੇ ਵੱਲੋਂ ਸਿਰ ਦੇ ਉੱਤੇ ਕਲਸ਼ ਰੱਖ ਕੇ ਯਾਤਰਾ ਕੱਢੀ ਜਾ ਰਹੀ ਆ ਅਤੇ ਸੰਗਰੂਰ ਦੇ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਵਾਪਸ ਅਨਾਜ ਮੰਡੀ ਸੰਗਰੂਰ ਵਿਖੇ ਇਸ ਦਾ ਸਮਾਪਤ ਹੋਵੇਗਾ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੱਧੂ, GDS news, Sangrur.